ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹਾਂ ਬੱਚਿਓ, ਆਪਾਂ ਪਹਿਲਾਂ ਸਿੱਖੀ ਸੀ ਮੁਹਾਰਨੀ। ਮੁਹਾਰਨੀ ਦੇ ਵਿੱਚ ਜਿਹੜੀ ਐੜੇ ਵਾਲੀ ਲਾਈਨ ਸੀ ਤੇ ਸੱਸੇ ਵਾਲੀ ਲਾਈਨ, ਆਪਾਂ ਦੋ ਲਾਈਨਾਂ ਸਿੱਖੀਆਂ ਸੀ।
ਹਾਂਜੀ।
ਹਾਂ, ਤੁਹਾਨੂੰ ਉਹਨਾਂ ਦੇ ਵਿੱਚ ਜਿਹੜੇ ਆਹ ਸ਼ਬਦ ਸੀ ਇਹ ਨਹੀਂ ਆ ਰਹੇ ਸੀ ਕਿ ਐੜਾ ਮੁਕਤਾ, ਈੜੀ ਸਿਹਾਰੀ, ਊੜੇ ਔਂਕੜ, ਸੱਸੇ ਸਿਹਾਰੀ, ਊੜੇ ਦਲੈਂਕੜ, ਇਹ ਤੁਹਾਨੂੰ ਸਮਝ ਨਹੀਂ ਲੱਗ ਰਹੇ ਸੀ। ਠੀਕ ਆ, ਅੱਜ ਆਪਾਂ ਇਹਨਾਂ ਬਾਰੇ ਦੱਸਣਾ ਕਿ ਸੌਖਾ ਤਰੀਕਾ ਕਿਵੇਂ ਹੈ। ਸਕੂਲਾਂ ਦੇ ਵਿੱਚ ਮੁਹਾਰਨੀ ਪੜ੍ਹਾਉਂਦੇ ਜ਼ਰੂਰ ਨੇ, ਪਰ ਉਹ ਸਪੈਲਿੰਗ ਨਹੀਂ ਦੱਸਦੇ, ਇਕੱਲੀ ਆਵਾਜ਼ ਦੱਸਦੇ ਆ ਕਿ ਆਵਾਜ਼ ਕਿਵੇਂ ਕੱਢਣੀ ਸਿਹਾਰੀ ਦੀ, ਬਿਹਾਰੀ ਦੀ, ਔਂਕੜ ਦੀ। ਕਿ ਬਿਹਾਰੀ ਜਿਹਨੂੰ ਪਈ ਹੁੰਦਾ ਉਹ ਅੱਖਰ ਵੀ ਬੋਲਣਾ ਹੈ। ਜੇ ਸੱਸੇ ਨੂੰ ਬਿਹਾਰੀ ਪਈ ਆ ਤੇ ਸੱਸਾ ਵੀ ਬੋਲਣਾ ਨਾਲ। ਸਮਝ ਲੱਗੀ?
ਹਾਂਜੀ।
ਕੀ ਲੱਗੀ ਸਮਝ?
ਜਿਹੜੀ ਵੀ ਮਾਤਰਾ ਲੱਗੀ ਆ ਉਹ ਬੋਲਣੀ।
ਹਾਂ, ਬੋਲਣੀ, ਉਹ ਬੋਲਣੀ ਹੈ। ਠੀਕ ਆ, ਹੁਣ ਵੇਖੋ ਐੜਾ ਮੁਕਤਾ ਹੈ, ਇਹ ਅੱਖਰ ਮੁਕਤਾ ਹੈ। ਅੱਖ ਮੁਕਤਾ ਕਿਉਂ ਕਹਿੰਦੇ ਆਪਾਂ ਇਹਨੂੰ? ਕਿ ਇਹਦੇ
ਨਾਲ ਕੋਈ ਮਾਤਰਾ ਨਹੀਂ।
ਹਾਂ, ਇਹਦੇ ਕੋਈ ਲਗਾ ਮਾਤਰਾ ਨਹੀਂ ਲੱਗੀ। ਕਿਸੇ ਵੀ ਅੱਖਰ ਤੇ ਲਗਾ ਮਾਤਰਾ ਕੋਈ ਨਾ ਲੱਗੀ ਹੋਵੇ, ਸਮਝ ਲਓ ਕਿ ਉਹ ਮੁਕਤਾ ਹੈ। ਸਮਝ ਲੱਗੀ?
ਹਾਂਜੀ।
ਅੱਗੇ ਆ ਗਈ ਈੜੀ ਸਿਹਾਰੀ। ਈੜੀ ਸਿਹਾਰੀ ਦੀ ਹਮੇਸ਼ਾ ਆਵਾਜ਼ ਨਿਕਲਦੀ ਹੈ, ਜਿਹੜੀ ਸਿਹਾਰੀ ਹੁੰਦੀ ਕਿਤੇ ਵੀ ਲੱਗੀ ਹੋਈ ਸਿਹਾਰੀ, ਸਿਹਾਰੀ ਜਿਹੜੇ ਮਰਜ਼ੀ ਅੱਖਰ ਨੂੰ ਪੈਂਤੀ ਅੱਖਰਾਂ ਵਿੱਚ ਲੱਗੀ ਹੋਵੇ, ਈੜੀ ਸਿਹਾਰੀ ਏ।
ਈੜੀ ਸਿਹਾਰੀ ਏ।
ਦੁਬਾਰਾ ਫਿਰ ਬੋਲੋ।
ਈੜੀ ਸਿਹਾਰੀ ਏ।
ਦੁਬਾਰਾ ਫਿਰ ਬੋਲੋ।
ਈੜੀ ਸਿਹਾਰੀ ਏ।
ਹਾਂ, ਕਿਸੇ ਵੀ ਅੱਖਰ ਤੇ ਮੰਨ ਲਓ ਸੱਸੇ ਸਿਹਾਰੀ ਲੱਗੀ ਹੈ, ਸੱਸੇ ਸਿਹਾਰੀ ਕਿਵੇਂ ਬੋਲੋਗੇ?
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਹਾਂ, ਈੜੀ ਸਿਹਾਰੀ, ਸੱਸੇ ਸਿਹਾਰੀ, ਇਹ ਤਾਂ ਹੋ ਗਈ ਸਿਹਾਰੀ ਦੀ ਆਵਾਜ਼।
ਸੇ।
ਸਿਹਾਰੀ ਦੀ ਆਵਾਜ਼ ਕਿ ਈੜੀ ਸਿਹਾਰੀ, ਸੱਸੇ ਸਿਹਾਰੀ, ਹਾਹੇ ਸਿਹਾਰੀ, ਕੱਕੇ ਸਿਹਾਰੀ, ਖੱਖੇ ਸਿਹਾਰੀ, ਜੱਜੇ ਸਿਹਾਰੀ, ਟੈਂਕੇ ਸਿਹਾਰੀ, ਤੱਤੇ ਸਿਹਾਰੀ, ਕਿਸੇ ਵੀ ਅੱਖਰ ਤੇ ਸਿਹਾਰੀ ਪੈਂਦੀ ਹੁੰਦੀ ਆਵਾਜ਼ ਨਿਕਲਦੀ ਏ। ਸੱਸੇ ਸਿਹਾਰੀ ਸੇ, ਹਾਏ ਸਿਹਾਰੀ ਹੇ, ਕੱਕੇ ਸਿਹਾਰੀ ਕੇ, ਖੱਖੇ ਸਿਹਾਰੀ ਖੇ, ਇਸ ਤਰ੍ਹਾਂ। ਸਮਝ ਲੱਗੀ?
ਹਾਂਜੀ।
ਅੱਗੇ ਆ ਗਿਆ ਊੜੇ ਔਂਕੜ। ਊੜੇ ਔਂਕੜ ਤੁਸੀਂ ਬੋਲਦੇ ਸੀ ਊੜੇ ਔਂਕੜ ਊ, ਊੜੇ ਔਂਕੜ ਊ, ਊੜੇ ਔਂਕੜ ਊ ਨਹੀਂ ਹੁੰਦਾ, ਊੜੇ ਦਲੈਂਕੜ ਊ ਹੁੰਦਾ ਹੈ। ਦਲੈਂਕ ਆ ਊ ਆ ਜਿਹਨੂੰ ਦੋ ਦਲੈਂਕੜਾਂ ਪਈਆਂ। ਸਮਝ ਲੱਗੀ?
ਹਾਂਜੀ।
ਜਿਹਨੂੰ ਦੋ ਦਲੈਂਕੜਾਂ ਪੈ ਗਿਆ ਉਹ ਬਣ ਗਿਆ ਊ। ਜੇ ਆਪਾਂ ਅੱਗੇ ਅੱਗੇ ਪਾ ਦਾਂਗੇ ਠੱਠਾ, ਕੀ ਬਣ ਗਿਆ? ਹਾਂ, ਊ ਠ। ਪਹਿਲਾਂ ਊ ਦੀ ਆਵਾਜ਼ ਨਿਕਲਦੀ ਹੈ ਨਾ ਦਲੈਂਕੜਾਂ ਦੇ ਨਾਲ, ਫਿਰ ਠੱਠਾ ਨਿਕਲਦਾ ਊ ਠ। ਹਾਂ, ਔਂਕੜ ਦੀ ਆਵਾਜ਼ ਕਿਵੇਂ ਨਿਕਲਦੀ ਏ? ਊੜੇ ਔਂਕੜ ਹੈ ਜੇ, ਊੜੇ ਔਂਕੜ ਓ,
ਊੜੇ ਔਂਕੜ ਓ,
ਊੜੇ ਔਂਕੜ ਊੜੇ ਔਂਕੜ। ਹਾਂ, ਕਿਸੇ ਵੀ ਅੱਖਰ ਤੇ ਜੇ ਔਂਕੜ ਪੈਂਦਾ, ਮੰਨ ਲਓ ਇੱਥੇ ਊੜੇ ਔਂਕੜ ਆ, ਸੱਸੇ ਔਂਕੜ ਬਣ ਗਿਆ ਤੇ ਕੀ ਬੋਲੋਗੇ?
ਹਾਂ, ਸੱਸੇ ਔਂਕੜ ਸੋ, ਹਾਹੇ ਔਂਕੜ ਹੋ, ਕੱਕੇ ਔਂਕੜ ਕੋ, ਖੱਖੇ ਔਂਕੜ, ਗੱਗੇ ਔਂਕੜ, ਘੱਗੇ ਔਂਕੜ। ਬਸ ਤੁਹਾਨੂੰ ਸਮਝ ਲੱਗ ਗਈ ਕਿ ਜਿੱਥੇ ਔਂਕੜ ਆ ਜੇ ਇਸ ਤਰ੍ਹਾਂ ਆਵਾਜ਼ ਨਿਕਲਦੀ ਹੈ। ਪੈਂਤੀ ਅੱਖਰਾਂ ਵਿੱਚ ਕਿਸੇ ਵੀ ਅੱਖਰ ਤੇ ਜੇ ਔਂਕੜ ਆਉਂਦਾ ਹੈ, ਉਹਦੀ ਇਸ ਤਰ੍ਹਾਂ ਹੀ ਆਵਾਜ਼ ਨਿਕਲਣੀ ਹੈ। ਊੜੇ ਔਂਕੜ, ਈੜੀ ਸਿਹਾਰੀ, ਈੜੀ ਬਿਹਾਰੀ, ਊੜੇ ਦਲੈਂਕੜ। ਆ ਇੱਥੇ ਫਿਰ ਗਲਤ, ਇੱਥੇ ਫਿਰ ਤੁਸੀਂ, ਹਾਂ ਬਸ ਆਹ ਤੂੰ ਤੁਸੀਂ ਚੀਜ਼ ਸਿੱਖਣੀ ਆ। ਊੜੇ ਦਲੈਂਕੜ, ਊੜੇ ਦਲੈਂਕੜ, ਹਾਂ, ਈੜੀ ਸਿਹਾਰੀ, ਐੜਾ ਮੁਕਤਾ ਕੀ ਹੁੰਦਾ ਹੈ? ਐੜਾ ਮੁਕਤਾ, ਐੜਾ ਮੁਕਤਾ, ਐੜਾ ਮੁਕਤਾ। ਉੱਚੀ ਬੋਲ, ਉੱਚੀ, ਹਾਂ ਖਿੱਚ ਕੇ ਬੋਲਿਆ ਕਰ। ਐੜਾ ਮੁਕਤਾ ਆ, ਹਾਂ, ਈੜੀ ਸਿਹਾਰੀ, ਊੜੇ ਔਂਕੜ, ਊੜੇ ਸੱਸੇ ਸਿਹਾਰੀ, ਊੜੇ ਦਲੈਂਕੜ। ਹਾਂ, ਤੁਹਾਨੂੰ ਇਸ ਪੰਜਾਂ ਅੱਖਰਾਂ ਦੀ ਸਮਝ ਲੱਗ ਗਈ ਆ?
ਹਾਂਜੀ।
ਸਿਹਾਰੀ ਔਂਕੜ ਦਲੈਂਕੜ ਲਾਂ, ਔਂਕੜ ਦਲੈਂਕੜ ਸਿਹਾਰੀ ਦੀ ਸਾਰੀ ਸਮਝ ਲੱਗ ਗਈ?
ਹਾਂਜੀ।
ਜੇ ਕਿਸੇ ਨੂੰ ਪਤਾ ਨਹੀਂ ਲੱਗਾ ਦੱਸ ਦੇ। ਨਹੀਂ ਲੱਗਾ ਦੱਸੋ, ਲੱਗ ਗਿਆ ਸਮਝ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।